ਆਧੀ ਕਰਦਾ। ਪੰਨਾ ਸਭ ਨੂੰ ਸੱਸੀ ਗਾਲ ਸਾਹਿਬ ਦੇ ਪ੍ਰਸਾਰ ਦੇ ਜਿਹੜੇ ਵੀਰ ਨੇ ਆਇਆ ਪੂਰਤਨ ਮਾਦ ਅਤੇ ਜੀਆਂ ਨੂੰ ਸਾਡੇ ਮਸਲੇ ਤੋਂ ਹੀ ਸੁਣਾਉਣ ਆਇਓ। ਸਾਡੀ ਸੁਸਾਇਟੀ ਹੈ ਦੰਗਾ ਪੀੜਿਤ ਵੈਲਫੇਅਰ ਸੁਸਾਇਟੀ ਪੰਜਾਬ ਜਿਹੜੀ ਤਕਰੀਬਨ 41 ਸਾਲ ਤੋਂ ਲੋਕਾਂ ਦੀ ਸੇਵਾ ਕਰ ਰਹੀ ਪੰਜਾਬ ਵਿੱਚ ਤਕਰੀਬਨ 25000 ਪਰਿਵਾਰ ਉਜੜ ਕੇ ਆਸਾਨ 84 ਦੇ ਕਤਲੇਆਮ ਤੋਂ ਬਾਅਦ ਉਜੜ ਕੇ ਪੰਜਾਬ ਆ ਗਏ ਸਨ। ਉਹਨਾਂ ਪਰਿਵਾਰਾਂ ਦੇ ਰੈੱਡ ਕਾਰਡ ਬਣੇ ਸਾਰਿਆਂ ਦੇ ਤੇ 41 ਸਾਲ ਬਾਅਦ ਇਸ ਤੋਂ ਪਹਿਲਾਂ ਜਿਹੜੀ ਸਰਕਾਰ ਬਣੀ ਸੀ ਉਹ ਕੁੱਝ ਲੋਕਾਂ ਨੂੰ ਰਾਹ ਦਿੱਤੀ ਸੀ ਮੂਲ ਬਸਵਾਂ ਕੀਤਾ ਸੀ ਬਦਲ ਤੇ ਪਿਛਲੀ ਸਰਕਾਰ ਨੇ ਮਕਾਨ ਦੇ ਇਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਹੈ ਜਸਟਿਸ ਸੂਰਕਾਂਤ ਦਾ ਬੈਸਦਾਰ ਡਬਲ ਬੈਸਦਾਰ ਫੈਸਲਾ ਤ ਸਾਰਾ ਨ ਮਕਾਨ ਦੇ ਮੁਹੱਲੀ ਲੁਧਿਆਣਾ ਜਿੰਨੇ ਪਰਿਵਾਰ ਬੈਠੇ ਨੇ ਬਾਕੀ ਜਿਹੜੇ ਜ਼ਿਲ੍ਹੇ ਵਿੱਚ ਪਰਿਵਾਰ ਬੈਠੇ ਨੇ ਜਿੱਥੇ ਮਕਾਨ ਨਹੀਂ ਹੈਗੇ ਉਹ ਲੁਧਿਆਣਾ ਤੇ ਮੁਹੱਲੀ ਮਕਾਨ ਬਣਾਣਗੇ ਉਹਦੇ ਆਰਡਰ ਸਾਰੇ ਮੇਰੇ ਕੋਲ ਨੇ ਅਸੀਂ ਕੰਡਿਆਂ ਵੀ ਪਾਈ ਸਰਕਾਰ ਦੇ ਖਿਲਾਫ ਪਿਛੇ ਡੀਸੀ ਮੁਹੱਲੇ ਨੂੰ ਤਲਬ ਕੀਤਾ ਸੀ ਹਾਈ ਕੋਰਟ ਨੇ ਸਾਡਾ ਕੇਸ ਸੁਲਝਦੇ ਪੈਣਾ ਅਸੀਂ ਹੋਰ ਵੀ ਕੇਸ ਪਾਇਆ ਨੇ ਕਿ ਜਿੰਨੇ ਪਰਿਵਾਰ ਸਾਰਾ ਮਕਾਨ ਦੇ ਉਹ ਬਦਕਿਸਮਤੀ ਦੀ ਗੱਲ ਹੈ ਪੰਜਾਬ ਵਾਸਤੇ ਪੰਜਾਬੀਆਂ ਵਾਸਤੇ ਤੇ ਸਾਡੇ ਜਿਹੜੇ 84 ਦੇ ਰਾਈਟ ਵਿਕਟਮ ਨੇ ਜਿਹੜੇ ਅੱਜ 40 ਸਾਲ ਤੋਂ ਤੱਕੇ ਖਾ ਰਹੇ ਨੇ ਪੰਜਾਬ ਦੇ ਬਖਵਖ ਜ਼ਿਲ੍ਹਿਆਂ ਦੇ ਵਿੱਚ ਇਸ ਸਰਕਾਰ ਜਿਹੜੀ ਮਾੜੀ ਸਰਕਾਰ ਨੇ ਕੰਮੀ ਸਰਕਾਰ ਐ ਜਿਹੜੀ ਮਾਨ ਸਰਕਾਰ ਐ ਇਹ ਸਾਡੀ ਕੋਈ ਗੱਲ ਨਹੀਂ ਸੁਣਦੀ ਅਸੀਂ ਅੱਜ ਤੋਂ 2 ਸਾਲ ਪਹਿਲਾਂ ਅਮਨਪੁਰ ਤੋਂ ਕਿ ਸਾਹਮਾਰਸ ਲੈ ਕੇ ਅਸੀਂ ਚੰਡੀਗੜ੍ਹ ਆ ਰਹੇ ਸੀ ਤੇ ਸਾਨੂੰ ਰੋਕ ਕੇ ਉਥੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਜਿਹੜਾ ਉਥੇ ਡਿਪਟੀ ਕਮਿਸ਼ਨਰ ਨੇ ਸਾਨੂੰ ਟਾਈਮ ਦਵਾਇਆ ਸੀਐਮ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਮੀਟਿੰਗ ਦਾ ਜਦੋਂ ਮੀਟਿੰਗ ਦਾ ਸੱਦਾ ਆਇਆ ਉਹ ਕਹਿੰਦਾ ਮੀਟਿੰਗ ਤੇ ਕੋਈ ਹੈ ਨਹੀਂ ਤੁਹਾਡੀ ਕੋਈ ਗੱਲਬਾਤ ਹੀ ਨਹੀਂ ਇੱਥੇ ਤੇ ਸਾਨੂੰ ਤੋਖਾ ਕੀਤਾ ਸਰਕਾਰ ਨੇ ਬੜਾ ਵੱਡਾ ਸਾਡੇ ਨਾਲ ਅਸੀਂ ਉਸ ਤੋਂ ਬਾਅਦ ਧਰਨਾ ਵੀ ਮਾਰਿਆ ਥੇ ਉਹਨਾਂ ਦੇ ਦਰਵਾਜ਼ੇ ਤੇ ਸਾਨੂੰ ਪੁਲਿਸ ਨੇ ਗ੍ਰਿਫਟਾਰ ਕਰ ਲਿਆ ਸਾਨੂੰ ਡਾਂਗਾਂ ਮਾਰੀਆਂ ਬੀਬੀਆਂ ਨਾਲ ਬਸਲੂਕੀ ਕੀਤੀ ਗਈ ਤੇ ਸਾਨੂੰ ਉਹਨਾਂ ਨੇ ਰਾਤ ਨੂੰ ਛੱਡਿਆ 9 ਵਜੇ ਥਾਣੇ ਵਾਲਿਆਂ ਚੰਡੀਗੜ੍ਹ ਪੁਲਿਸ ਨੇ ਸਾਨੂੰ ਛਡਿਆ ਲਿਆ ਥੇ ਉਸ ਤੋਂ ਬਾਅਦ ਅਸੀਂ ਲੁਧਿਆਣਾ ਧਰਨੇ ਮਾਰੇ ਸਾਨੂੰ ਟਾਈਮ ਦਿੱਤਾ ਇੱਕ ਵਾਰੀ ਫਿਰ ਦੋ ਵਾਰੀ ਫਿਰ ਤਿੰਨ ਵਾਰੀ ਫਿਰ ਅਸੀਂ ਸੰਜੀਵ ਰੋੜਾ ਖੜਾ ਸੀ ਅਸੀਂ ਪ੍ਰੋਟੈਸਟ ਕੀਤਾ ਸੀਐਮ ਆਇਆ ਉਸ ਉਸ ਤੋਂ ਪਹਿਲਾਂ ਪ੍ਰੋਟੈਸਟ ਕੀਤਾ ਸਨ ਫਿਰ ਡਾਂਗਾ ਮਾਰਿਆ ਬਹੁਤ ਸੰਗਤ ਦਰਸ਼ਨ ਸੇ ਮੁੱਖ ਮੰਤਰੀ ਦਾ ਤੇ ਮੀਡੀਆ ਨੇ ਸਾਡੀ ਬੜੀ ਮਦਦ ਕੀਤੀ ਸਾਰੇ ਜਿਹੜੀਆਂ ਬਾਹਰ ਹੋਈਆਂ ਤਸਵੀਰਾਂ ਪਰਸ ਤੇ ਬੜਾ ਵੱਡਾ ਮਸਲਾ ਚੱਕਿਆ ਸਾਨੂੰ ਟਾਈਮ ਦਿੱਤਾ ਉਹਨਾਂ ਨੇ ਫਿਰ ਚੰਡੀਗੜ੍ਹ ਦਾ ਚਿੱਠੀਆਂ ਤੋਂ ਮ ਦਿਖਾ ਦੇਣਾ ਮੋਬਾਈਲ ਤੋਂ ਦਿਖਾ ਦੋ ਕਾਕਾ ਜੀ ਨਾਲੋਂ ਤੇ ਤਿੰਨ ਚਿੱਠੀਆਂ ਸਾਨੂੰ ਆਈਆਂ ਨੇ ਟਾਈਮ ਦੇ ਕੇ ਫਿਰ ਮੁਕਰ ਜਾਂਦੇ ਨੇ ਫਿਰ ਟਾਈਮ ਦੇ ਕੇ ਫਿਰ ਮੁਕਰ ਜਾਂਦੇ ਨੇ ਫਿਰ ਚੌਥਾ ਸਾਨੂੰ ਚਿੱਠੀ ਚਾਰ ਚਿੱਠੀਆਂ ਜੜੇ ਨੇ ਟਾਈਮ ਦੇ ਕੇ ਮੁਕਰ ਗਏ ਆ ਇਹ ਲੈਟਰ ਲੈਕਰ ਨੇ ਸੀਐਮ ਅਫੀਸਰ ਚਿੱਠੀਆਂ ਸਾਡੇ ਕੋਲ ਤਿੰਨ ਚਾਰ ਚਿੱਠੀਆਂ ਨੇ ਹਰ ਪੱਖੋਂ ਮੁਕਰ ਜਾਂਦੇ ਨੇ ਟਾਈਮ ਦੇਖੇ ਕੋਈ ਸਾਡੀ ਗੱਲ ਨਹੀਂ ਸੁਣਦਾ ਕੋਈ ਜ਼ਿਲ੍ਹੇ ਦੀ ਗੱਲ ਨਹੀਂ ਸੁਣਦਾ ਸਾਡੇ ਰੈਡ ਕਾਰਡ ਕੈਨਸਲ ਕੀਤੇ ਗਏ 135 ਪਹਿਲਾ ਅਫਸਰਾਂ ਨੇ ਕੋਈ ਨਹੀਂ ਕੀਤੀਆਂ ਫਿਰ ਕਮਿਸ਼ਨਰ ਪਟਾਡੇ ਨੇ ਉਹ ਵਿਜੀਲੈਂਸ ਇਨਕੁਇਰੀਆਂ ਕਰਦੀਆਂ ਨੇ ਹੋਰ ਮਸਲੇ ਸਾਰੇ ਉਹਨਾਂ ਬੰਦ ਕੀਤੇ ਹੋਏ ਆਂ ਅਸੀਂ ਆ ਜਾਏ ਚੰਡੀਗੜ੍ਹ ਤੇ ਇਹ ਝੂਠੀ ਸਰਕਾਰ ਹੈ ਟਾਈਮ ਦੇਖੇ ਮਿਲਦੇ ਨਹੀਂ ਇਸ ਤੋਂ ਮਾੜੀ ਸਰਕਾਰ ਨਹੀਂ ਹੋ ਸਕਦੀ ਅਸੀਂ ਟਾਈਮ ਲਾਂ ਜਾਣਾ ਸੀਗੇ ਸੀਐਮ ਦੀ ਕੋਠੀ ਤੇ ਜਾਵਾਂਗੇ ਅਸੀਂ ਇੱਥੋਂ ਕੁੰਸ਼ ਕਰਾਂਗੇ ਅਸੀਂ ਜਨੇ ਪਰਿਵਾਰ ਆ ਗਿਆ ਅੱਜ ਥੋੜੀ ਆਇਆ ਸੀ ਪ੍ਰੈਸ ਕਾਨਫਰੰਸ ਕਰਨੀ ਸੀ ਲੇਕਿਨ ਅਸੀਂ ਪ੍ਰੋਗਰਾਮ ਇਹ ਬਣਾਇਆ ਹਾਂ ਅਸੀਂ ਸੀਐਮ ਦੀ ਕੋਠੀਵਾਲ ਕੋਲ ਸਰਾ ਆ ਗਏ ਸਾਨੂੰ ਜਿੱਥੇ ਰੋਕਨਗੇ ਅਸੀਂ 메ਨ ਰੋਡ ਤੇ ਬਹਿ ਕੇ ਸਤਨਾ ਮਗਰੂਰ ਜਾਪ ਕਰਾਂਗੇ ਤੇ ਅਸੀਂ ਪਿੱਟ ਸੱਭਾ ਕਰਦਾ ਮਾਨ ਸਰਕਾਰ ਦਾ ਤੇ ਸੀਐਮ ਦਾ ਪਿੱਟ ਸੱਭਾ ਕਰਦਾ ਅੱਜ ਕਰਨਾ ਸਾਨੂੰ ਪਾਵੇਂ ਅੰਦਰ ਦੇ ਦੇਣ ਪਾਵੇਂ ਸਾਡੇ ਤੋਂ ਖਲਾ ਮੁਕਦਮੇ ਦਰਜ ਕਰ ਲੈਣਾ ਅਸੀਂ ਟਾਈਮ ਲੈ ਕੇ ਜਾਣਾ ਕਿਉਂਕਿ ਝੂਠੇ ਬਦਨ ਨੇ ਲਾਰੇबाज ਬਦਨ ਨੇ ਕੋਈ ਕੇਹਦੀ ਗੱਲ ਇਹ ਇਹ ਫਿਰਕਾਪਰ ਸਰਕਾਰ ਹੈ ਇਹ ਸਿੱਖਾਂ ਦੇ ਵਿਰੁੱਧ ਹੁੰਦੀ ਸਰਕਾਰ ਹੈ ਪੰਜਾਬੀ ਦੇ ਵਿਰੁੱਧ ਸਰਕਾਰ ਐਸ ਤੋਂ ਮਾੜੀ ਸਰਕਾਰ ਆਜ਼ਾਦੀ ਤੋਂ ਬਾਅਦ ਪਹਿਲੀ ਸਰਕਾਰ ਜਿਹੜੀ ਸਖਾਂ ਦੀ ਗੱਲ ਨਹੀਂ ਸੁਣਦੀ ਤੇ ਪੰਜਾਬੀ ਦੀ ਗੱਲ ਸਾਡੀ ਕੋਈ ਸੁਣਾਈ ਨਹੀਂ ਜਾਂਦੀ ਕੋਈ ਸਖਾਂ ਦੀ ਗੱਲ ਹੀ ਸੁਣਾਈ ਜਾਂਦੀ ਜਨਰਲ ਅਫਸਰ ਲੌਬੀਏ ਨੌਜੋਨ ਮੁੰਡੇ ਨੇ ਕੋਈ ਯੂਪੀ ਤੋਂ ਆਇਆ ਕੋਈ ਬਿਆਰ ਤੋਂ ਆਇਆ ਉਹ ਗੱਲ ਹੀ ਸਮਝ ਨਹੀਂ ਆਂਦੀ ਕਹਿੰਦੇ 84 ਕਥਲੇਮ ਕਬੂਆ ਥਾ ਉਹਨਾਂ ਨੂੰ ਹੀ ਪਤਾ ਕਿ ਸਖਾਂ ਦਾ ਕਥਲੇਮ ਹੋਇਆ ਗੱਲ ਸੁਣਨ ਕੋਈ ਤਿਆਰ ਨਹੀਂ ਸਾਲ ਲੱਗਿਆ ਸਰਕਾਰ ਦਾ ਇਹਨਾਂ ਦਾ ਅੰਡ ਆ ਗਿਆ ਅੰਤ ਆ ਗਿਆ ਇਹਨਾਂ ਦਾ ਪਾਪ ਦਾ ਕਲਾ ਭਰ ਗਿਆ ਸੀਐਮ ਦਾ ਉਹ ਕੈਬਨਟ ਦਾ ਭਰ ਗਿਆ ਅਸੀਂ ਦੁਖੀਆਂ ਬੜੇ ਪਰੇਸ਼ਾਨ ਆ ਅਸੀਂ ਅੱਜ ਕਿਸੇ ਪਾਸੇ ਗੱਲ ਲਾ ਕੇ ਜਾਂਦੀਆਂ ਨਾਲ ਜੇ ਸਾਡੀ ਗੱਲ ਹੀ ਸੁਣਗੇ ਅਸੀਂ ਹਜ਼ਾਰਾਂ ਪਰਿਵਾਰ ਇਕੱਠੇ ਬਣਾਂਗੇ ਇਕੱਠੇ ਬਣਾਂਗੇ ਸਾਰੇ ਪੰਜਾਬ ਤੋਂ ਤੇ ਪਿੰਟ ਸਿਆਪਾ ਮੰਗ ਸਰਕਾਰ ਦਾ ਪੂਰਾ ਹੋਵੇਗਾ ਕੋਈ ਸਾਡੀ ਕੋਈ ਅਫਸਰ ਨਹੀਂ ਗੱਲ ਨਹੀਂ ਸੁਣਦਾ ਭਾਵੇਂ ਚੀਫ ਸੈਕਟਰੀ ਹੋਵੇ ਕੋਈ ਐਫਸੀਆਰ ਹੋਵੇ ਕੋਈ ਡਿਪਸੀ ਕਿਸੇ ਕਿਸਮ ਦਾ ਕੋ ਡੀਸੀ ਹੋਵੇ ਕਿਸੇ ਜ਼ਿਲ੍ਹੇ ਦਾ ਸਾਡੀ ਗੱਲ ਨਹੀਂ ਸੁਣੀ ਜਾਂਦੀ ਅਸੀਂ ਅੱਜ ਤੁਹਾਡੇ ਕੋਲ ਆਇਆ ਤੁਸੀਂ ਪ੍ਰੈਸ ਨੂੰ ਮਿਹਰਬਾਨੀ ਕਰਨੀ ਹੈ ਸਾਡੇ ਨਾਲ ਰਹੋ ਇਹ ਜੇ ਤਕਾਸ਼ੇ ਕਰਾ ਅਸੀਂ ਤੇ 17 ਮਈ ਨੂੰ ਜਾਫ ਕਰਨਾ ਜਿੱਥੇ ਲੋਲ ਜਿੱਥੇ ਸਨ ਪੁਲਿਸ ਰੋਕਿਆ ਜੀ ਅਸੀਂ ਬਾਅਦ ਵਿੱਚ ਅਸੀਂ ਉੱਠ ਕੇ ਜਾਣਾ ਨਹੀਂ ਅਸੀਂ ਅੰਮੀ ਕੋਠੀ ਦੇ ਬਾਹਰ ਸਪੋਰਟ ਕਰਵਾ ਜਾ ਰਿਹਾ ਆ ਰਹਾ ਰਿਹਾ ਕਿ 135 ਕਾਰਨ ਕੀ ਦੱਸਿਆ ਉਹਨਾਂ ਨੇ ਉਹਨਾਂ ਜੇ ਰਡ ਕਾਰਡ ਜੀ ਉਹਨਾਂ ਨੇ 557 ਰਡ ਕਾਰਡ ਉਸਲੇ ਸਰਕਾਰ ਸੀ ਕਾਂਗਰਸ ਦੀ ਉਹਨਾਂ ਨੇ ਰੱਦ ਕਰਦੇ ਬਾਅਦ ਆਸੂ ਨਾ ਰੱਦ ਕਰਵਾਏ ਉਹਦਾ ਕੋਈ ਕੋਈ ਨਹੀਂ ਦੱਸਦਾ ਉਹਦੇ ਫਾਰਮੈਟ ਹੀ ਪੂਰੀ ਸਰਕਾਰ ਦੇ ਅਧਿਕਾਰ ਮੁਤਾਬਕ ਕਾਰਡ ਬਣਾਣਾ ਸਰਕਾਰ ਨੇ ਬਣਾਇਆ ਨੇ ਕਈ ਕਈ ਮੇਰੀ ਪਰਤਲਾਂ ਹੋਈਆਂ ਨੇ ਉਹ ਸਰਕਾਰ ਦੀ ਜਿੰਮੇਵਰੀ ਹੈ ਉਹ ਸਭ ਬੰਦੇ ਰਹਿੰਦੇ ਨੇ ਅਗਰ ਕੋਈ ਕਿਰਾਏਦਾਰ ਹੈ ਕੋਈ ਸ਼ਿਫਟ ਹੋ ਗਿਆ ਕਿ ਪਿੱਛੇ ਹੋ ਗਿਆ ਕੋਈ ਬਾਹਰ چلا ਗਿਆ ਤੇ ਕਿ ਉਹ ਰਡ ਕਾਰਡ ਨੂੰ ਕੈਨਸਲ ਕਰ ਦੇ ਹੋਗੇ ਉਸ ਤੋਂ ਲਾਵਾ ਜਿਹਨੇ ਪਰਵਾਰ ਮਕਾਨ ਨਹੀਂ ਮਿਲੇ ਦੇਖੋ ਮਕਾਨ ਤੇ ਜਿਹ ਹਰਾਨਾ ਹੈ ਪੰਜਾਬ ਤੇ ਹਰਾਨਾ ਹੈ ਕੋਟ ਦਾ ਆਰਡਰ ਹੈ ਇੱਕ ਸਾਲ ਦੇ ਮਕਾਨ ਤੇ ਸਰਕਾਰ ਮਕਾਨਸਾ ਨਹੀਂ ਦੇਉ ਕਿਉਂ ਨਹੀਂ ਦਿੰਦੀ ਮਕਾਨ ਦਿੰਦੀ ਸਾਡੇ ਰੋਜ਼ਗਾਰ ਵਾਸਤੇ ਜਿਹੜਾ ਸਾਨੂੰ ਛੋਟੇ ਛੋਟੇ ਬੂਥ ਲਾੜਨ ਕਰਕੇ ਨਹੀਂ ਦਿੰਦੇ ਨੌਕਰੀਆਂ ਨਹੀਂ ਦਿੰਦੇ ਕੋਈ ਵੀ ਗੱਦ ਵਾਲੀ ਸਰਕਾਰ ਸਾਡੀ ਸੁਣਨ ਤਿਆਰ ਨਹੀਂ ਹੈਗੀ ਸਾਡੇ ਮਸਲੇ ਨੇ ਅਸੀਂ ਕਈ ਵਾਰ ਸਾਡਾ ਮੰਗ ਪੱਤਰ ਲੈ ਚੁੱਕੇ ਨੇ ਪਹਿਲਾਂ ਮੀਟਿੰਗਾਂ ਕੀਤੀਆਂ 3-4 ਐਫਸੀਆਰ ਦੇ ਆ 1.5 ਸਾਲ ਪਹਿਲਾਂ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਕਹਿੰਦੇ ਮੇਰੇ ਵਾਸਤੇ ਕੁਝ ਨਹੀਂ ਮੈਂ ਕੀ ਕਰਾਂ ਅਸੀਂ ਪਰੇ ਪਰੇ ਪ੍ਰੇਸ਼ਾਨ ਦੁਖੀ ਹੋ ਗਿਆਂ ਅਸੀਂ ਹੁਣ ਸੀਐਮਐਲ ਅੱਧਰ ਚਾਰਾਂ ਜੀ ਕਹਿੰਦੇ ਘਰੇ ਮਿਲੇ ਨਹੀਂ ਜੀ ਜੇ ਘਰੇ ਦੇ ਮਿਲਦਾ ਬੰਦਾ ਕੋਈ ਜੇ ਕੋ ਕਰਾਦ ਲਾ ਗਿਆ ਕੋਈ ਫੋਰਨ ਕੰਟੀਸ ਲਾ ਗਿਆ ਜੇ ਕੋਈ ਜਲੰਧਰ ਛੜ ਗੇ ਲੋਧਣਾ ਛੜ ਗੇ ਕੋਈ ਪਿਆਰ ਛ ਲਾ ਗਿਆ ਕੋਈ ਦਿੱਲੀ ਵਾਪਸ ਲਾ ਗਨੀ ਕਰੋਂ ਪਰਸ ਲਾ ਉੱਡਲ ਕੇ ਤਾ ਔਰ ਰੈਡ ਕਾਰਡ ਬਣਾਇਆ ਔਰ ਆਡ ਰੈਫੈਕਟਰ ਤੇ ਹੈਗਾ ਨਾ ਜਦੋਂ ਮਰ ਜੀ ਜਾਵੇ ਤੁਸੀਂ 2 ਲੱਖ ਦੀ ਗਾਂਢੀ ਦਿੱਤੀ ਉਹਨਾਂ ਨੂੰ ਕੱਲਿਆ ਰੈਡ ਕਾਰਡ ਬਣਾਇਆ ਨਾ ਕਈਆਂ ਨੂੰ ਮਿਲੀ ਕਈਆਂ ਨੂੰ ਰੁਕੇ ਰਹੇ ਵੀ ਗਏ ਉਹਨਾਂ ਦੇ ਵਿੱਚੋਂ ਤੇ ਤੁਸੀਂ ਰੈਡ ਕਰ ਦੋ ਜਾਰੀ ਕੀਤਾ ਨਸੀਰ ਜਾਰੀ ਨੇ ਕਿੱਥੇ ਹੈ ਇਸ ਡਿਪਟੀ ਕਮਿਸ਼ਨਰ ਜਾਰੀ ਕੀਤਾ ਨੇ ਸਰਕਾਰੀ ਤੱਤ ਮੁਤਾਬਕ ਜਾਰੀ ਹੋਣਾ ਅਸੀਂ ਤਾਂ ਕੋਈ ਨਹੀਂ ਕੀਤਾ ਮਕਾਨ ਤੇ ਟਕਰੀਬਨ ਮਿਲਣਾ ਟੋਟਲ ਮਿਲਾ ਕੇ 3800 ਮਕਾਨ ਮਿਲਣਗੇ ਸਾਰੇ ਪੰਜਾਬ ਵਿੱਚ 25000 ਪਰਿਵਾਰਾਂ ਨੂੰ ਬਸ ਇਹਨਾਂ ਨੂੰ ਟੋਟਲ ਮਿਲ ਲੈਣਾ 3800 ਵੀ ਜਿਹੜੀ ਪਹਿਲਾਂ ਸਰਕਾਰ ਸੀ ਦੇ ਰਹੀ ਦੇਗੋ ਇਹਨਾਂ ਨੇ ਕੁਝ ਨਹੀਂ ਕੀਤਾ ਨਾ ਕੋਈ ਪਤਾ ਵੀ ਨਹੀਂ ਲਾਇਆ ਤੇ ਗੱਲ ਹੀ ਨਹੀਂ ਸੁਣਨ ਤਿਆਰ ਜਾਨਾ ਕਿ ਇਹਨਾਂ ਨੇ ਕੀ ਜਾਨਾ ਨਾ ਕਾਂਗਰਸ ਆਈ ਤਾਂ ਸੁਣ ਪਹਿਲਾ ਕਾਂਗਰਸ ਜਦੋਂ ਕੱਥ ਲਿਆਮ ਕਰਵਾਇਆ ਉਹਨਾਂ ਨੇ ਸਾਡੀ ਗੱਲ ਸੁਣਨੇ ਨੇ ਉਹਨਾਂ ਨਵੀਂ ਸਰਕਾਰ ਆਈ ਐਵੇਂ ਨਹੀਂ ਗੱਲ ਦੀ ਸੁਣਨ ਤੇ ਸੁਣਦੇ ਨਹੀਂ ਸਾਲ ਇਲੈਕਸ਼ਨ ਹੋ ਰਹਿ ਗਿਆ ਦੱਸੋ ਬੀਬੀ ਕਿਦਾਂ ਦੇਖੋ ਜਿਹੜੇ ਤੇ ਰੈੱਡ ਕਾਰਡ ਹੈਗੇ ਵੀਰ ਜੀ ਤੁਸੀਂ ਪੁੱਛੀ ਜਾ ਰਹੇ ਹੋ ਭਈ ਕੀ ਉਹਦਾ ਵਜ੍ਹਾ ਕੀ ਹੈਗੀ ਆ ਸਭ ਤੋਂ ਪਹਿਲੇ ਗੱਲ ਤੇ ਇਹ ਹੈ ਕਿ ਭਈ ਦਲਦਸਵਾਰ ਇਨਕੁਆਰੀਆਂ ਹੋਣ ਤੋਂ ਬਾਅਦ ਰੈੱਡ ਕਾਰਡ ਬਣੇ ਹੈਗੇ ਆ ਇੱਕ ਪਟਵਾਰੀ ਤੋਂ ਲੈ ਕੇ ਤੇ ਡੀਸੀ ਤੱਕ ਸਭ ਨੇ ਇਨਕੁਆਰੀਆਂ ਕੀਤੀਆਂ ਤਸੱਲੀ ਕੀਤੀ ਆ ਉਹਨਾਂ ਬਾਹਰੋਂ ਆਏ ਲੋਕਾਂ ਤੋਂ ਪੇਪਰ ਮੰਗੇ ਗਏ ਸਰਕਾਰ ਨੇ ਤਿੰਨ ਪੇਪਰ ਰੱਖੇ ਸੀ ਜਿਹੜੇ ਜਿੱਥੋਂ ਆਪਾਂ ਉੱਜੜ ਕੇ ਆਏ ਇੱਕ 85 ਵਿੱਚ ਅਸੀਂ ਇੱਥੇ ਪਹੁੰਚ ਗਏ ਉਸ ਤੋਂ ਬਾਅਦ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਐਡਰੈਸ ਇਹ ਤਿੰਨ ਚੀਜ਼ਾਂ ਦੇਖਣੀਆਂ ਸਨ ਉਹਦੇ ਬਾਵਜੂਦ ਵੀ ਲੋਕਾਂ ਦੇ 10-10 15-15 ਪੇਪਰ ਲੱਗੇ ਦੇ ਆ ਪਰ ਉਹ ਲੋਕਾਂ ਦੀ ਕੀ ਹੈਗਾ ਜੇ ਕੋਈ ਅਜਮੇ ਇੱਕ ਮਕਾਨ ਵਿੱਚ ਕਿਰਾਏ ਤੇ ਰਹਿਣੀ ਹੈ ਇੱਥੋਂ ਅਗਰ ਬਦਲ ਕੇ ਕਿਰਾਏ ਤੇ ਦੂਜੀ ਥਾਂ ਤੇ ਚਲੀ ਗਈ ਤੇ ਮੇਂ ਕੋਈ ਗਲਤ ਹੋ ਗਈ ਇਾਕੀ ਮੰਨ ਲਓ ਕਿ ਜਿੱਦਾ ਕਾਰੋਬਾਰ ਸੈਟ ਨਹੀਂ ਹੋ ਸਕਿਆ ਹੈਗਾ ਉਹ ਵਾਪਸ ਦਿੱਲੀ ਚਲੇ ਗਏ ਯੂਪੀ ਚਲੇ ਗਏ ਜਾਂ ਬਿਹਾਰ ਚਲੇ ਗਏ ਉਹ ਕੀ ਗਲਤ ਹੋ ਗਏ ਇਹ ਤੇ ਇੱਕ ਸਾਡਾ ਆਈਡੀ ਕਾਰਡ ਬਣਿਆ ਸੀਗਾ ਆਇਡੈਂਟੀਟੀ ਕਾਰਡ ਸੀਗਾ ਭਈ ਅਸੀਂ ਬਾਹਰ ਉੱਜੜ ਕੇ ਆਏ ਆ ਸਾਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਸਾਨੂੰ ਇਹ ਤੇ 2 ਲੱਖ ਰੁਪਈਆ ਮਿਲਣਾ ਜਾਂ ਸਾਨੂੰ ਇਹਦੇ ਤੇ ਕੋਈ ਮਕਾਨ ਮਿਲਣਾ ਜਾਂ ਸਾਨੂੰ ਕੋਈ ਹੋਰ ਸਹੂਲਤ ਮਿਲਣੀ ਹੈਗੀ ਆ ਅੱਜ ਸਾਡੇ ਜਿਹੜੇ ਬੱਚੇ ਹੈਗੇ ਆ ਪੜੇ ਲਿਖੇ ਬੇਰੋਜ਼ਗਾਰ ਬੱਚੇ ਫਿਰਦੇ ਪਏ ਹੈਗੇ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਸਾਰਾ ਸਾਰੀ ਦੁਨੀਆ ਤਰਾ ਤਰਾ ਕਰਦੀ ਆ ਬੱਚੇ ਨਸ਼ਿਆਂ ਵਾਲੇ ਪਾਸੇ ਤੁਰ ਗਏ ਉਹ ਨਸ਼ਿਆਂ ਦਾ ਕਾਰਨ ਕੀ ਹੈਗਾ ਬੇਰੋਜ਼ਗਾਰੀ ਜਿਸ ਘਰ ਦੇ ਵਿੱਚ ਕਾਰੋਬਾਰ ਨਹੀਂ ਹੈਗਾ ਜਿਸ ਘਰ ਦਾ ਕੋਈ ਕੋਈ ਬੰਦਾ ਨੌਕਰੀ ਨਹੀਂ ਕਰ ਰਿਹਾ ਕੋਈ ਉਹਦੀ ਪੱਕੀ ਆਮਦਨ ਨਹੀਂ ਹੈਗੀ ਆ ਉਹਨੇ ਕੀ ਕਰਨਾ ਹੈਗਾ ਉਹਨੇ ਗਲਤ ਕੰਮ ਹੀ ਕਰਨੇ ਹੈਗੇ ਆ ਇਹ ਤੇ ਸਰਕਾਰ ਦਾ ਫਰਜ ਬੰਦਾ ਸਰਕਾਰਾਂ ਦਾ ਫਰਜ ਬੰਦਾ ਜਿਹੜੇ ਬੰਦੇ ਉਜੜ ਕੇ ਆਏ ਉਹਨਾਂ ਦਾ ਮੋੜ ਬਚਾਵਾ ਕਰਨਾ ਸਰਕਾਰਾਂ ਦਾ ਫਰਜ ਬੰਦਾ ਔਰ 41 ਸਾਲਾਂ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਤੁਹਾਨੂੰ ਹਰ ਵਾਰੀ ਕਿਤੇ ਨਾ ਕਿਤੇ ਧਰਨੇ ਦੇ ਕੇ ਕਿਤੇ ਨਾ ਕਿਤੇ ਡਾਂਗਾ ਖਾ ਕੇ ਕਿਤੇ ਨਾ ਕਿਤੇ ਕੁਝ ਕਰਕੇ ਹੀ ਤੁਹਾਨੂੰ ਜੋ ਕੁਝ ਮਾੜਾ ਮੋਟਾ ਮਿਲਿਆ ਉਹ ਮਿਲਿਆ ਜਾਂ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲਦੋਲ ਜੋ ਸਾਡੇ ਮੁੱਢ ਬਸੇਵੇ ਦਾ ਮਾੜਾ ਮੋਟਾ ਕਰ ਗਏ ਉਹ ਕਰ ਗਏ ਉਸ ਤੋਂ ਬਾਅਦ ਸਾਨੂੰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਸਰਕਾਰਾਂ ਇਹ ਸੋਚਦੀਆਂ ਕਿਤੇ ਅਸੀਂ ਮੰਗਤੇ ਬੈਠੇ ਆ ਉਹ ਅਸੀਂ ਸਾਡੇ ਘਰਾਂ ਦੀਆਂ ਪਿੱਛੇ ਜਾ ਕੇ ਸਾਡੀਆਂ ਪ੍ਰਾਪਰਟੀਆਂ ਚੈੱਕ ਕਰ ਲਓ ਅਸੀਂ ਆਪਣੇ ਘਰਾਂ ਵਿੱਚ ਇੱਕ ਰਾਜੇ ਹੁੰਦੇ ਸੀ ਅਤੇ ਇੱਕ ਦਿਨ ਇੱਕ ਰਾਤ ਵਿੱਚ ਹੀ ਰਾਜਿਆਂ ਤੋਂ ਭਿਖਾਰੀ ਬਣ ਗਏ ਉਹ ਸਾਡਾ ਗਨਾ ਸੀ ਜੀ ਅਸੀਂ ਸਰਦਾਰਾਂ ਦੇ ਘਰ ਜੰਮੇ ਆ ਉਹ ਸਾਡਾ ਗਨਾ ਸੀ ਜੀ ਅਸੀਂ ਪੰਜਾਬੀ ਬੋਲਦੇ ਸੀ ਉਹ ਸਾਡਾ ਗਨਾ ਸੀ ਇੰਦਰਾ ਗਾਂਧੀ ਨੂੰ ਅਸੀਂ ਨਹੀਂ ਸੀ ਮਾਰਿਆ ਉਹ ਕਾਤਲ ਨੂੰ ਮਾਰਨ ਵਾਲਾ ਉਹ ਜੇ ਆਪੋ ਤੇ ਵਾਹਿਗੁਰੂ ਹਰ ਇੱਕ ਤੇ ਘਰ ਦਵੇ ਮੈਂ ਹਮੇਸ਼ਾ ਇੱਕ ਮਿਲ ਗਈ 10 ਮਹੀਨੇ ਵਿੱਚ ਤੇ ਸਾਨੂੰ 41 ਸਾਲ ਹੋ ਗਏ ਸਾਨੂੰ ਸੜਕਾਂ ਤੇ ਰੁਲਦਿਆਂ ਤੇ ਸਾਡੇ ਕਾਤਲਾਂ ਨੂੰ ਆਈ ਦਿਨ ਤੱਕ ਸਜਾਵਾਂ ਨਹੀਂ ਮਿਲੀਆਂ ਸਾਡੇ ਮੋਢ ਬਸੇਵੇ ਨਹੀਂ ਹੋਏ ਸਾਡੇ ਬੱਚੇ ਬੇਰੋਜ਼ਗਾਰ ਹੈਗੇ ਸਾਡੇ ਲੋਕਾਂ ਦੇ ਸਿਰਾਂ ਤੇ ਛੱਤਾਂ ਨਹੀਂ ਹੈਗੀਆਂ ਕਿਰਾਇਆਂ ਤੇ ਰੁਲਦੇ ਪਏ ਹੈਗੇ ਕੀ ਇਹ ਸਰਕਾਰਾਂ ਦਾ ਫਰਜ਼ ਨਹੀਂ ਬੰਦਾ ਹੈਗਾ ਸਾਨੂੰ ਦੇਖਣਾ ਅੱਜ ਤੁਹਾਨੂੰ ਮੀਟਿੰਗ ਦੇ ਕੇ ਉਸ ਮੀਟਿੰਗ ਨੂੰ ਕੈਨਸਲ ਕਰਨਾ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਇਨਸਾਨ ਹੈਗੇ ਹੋ ਤੁਹਾਡੀਆਂ ਵੀ ਤੁਹਾਡੀ ਵੀ ਮਾਂ ਹੈਗੀ ਆ ਪਹਿਣਾ ਹੈਗੀਆਂ ਤੁਹਾਡੀਆਂ ਵੀ ਧੀਆਂ ਹੈਗੀਆਂ ਤੁਸੀਂ ਸਾਨੂੰ ਲੋਕਾਂ ਨੂੰ ਹੀ ਆਪਣੀਆਂ ਧੀਆਂ ਪੈਣਾ ਦੀ ਥਾਂ ਤੇ ਆਪਣੀਆਂ ਭੈਣਾਂ ਦੀ ਥਾਂ ਤੇ ਰੱਖ ਕੇ ਦੇਖੋ ਕਿ ਅਸੀਂ ਸੜਕਾਂ ਤੇ ਕਿਵੇਂ ਰੁਲਦੇ ਆ ਕਿਵੇਂ ਤੁਹਾਡੇ ਫਿਰ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਧੱਕਾ ਕਰਦੇ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਕਿਵੇਂ ਸਾਡੀਆਂ ਚੁੰਨੀਆਂ ਖੋਲਾਈਆਂ ਜਾਂਦੀਆਂ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਰ ਮੁੱਖ ਮੰਤਰੀ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਵਿੱਚੋਂ ਇੱਕ ਗੱਲ ਨਹੀਂ ਨਿਕਲਦੀ ਪਈ ਇਹਨਾਂ ਦੇ ਨਾਲ ਧੱਕਾ ਨਾ ਕਰੋ ਇਹਨਾਂ ਨੂੰ ਕਿਉਂ ਤੂੰ ਇਸ ਤਰ੍ਹਾਂ ਕੀਤਾ ਤੂੰ ਕਰਦੇ ਹੈਗੇ ਕੀ ਅਸੀਂ ਇਨਸਾਨ ਨਹੀਂ ਹੈਗੇ ਅਸੀਂ ਜਾਨਵਰ ਹੈਗੇ ਆ ਕਿ ਸਾਨੂੰ 41 ਸਾਲਾਂ ਤੋਂ ਤੁਹਾਨੂੰ ਸਾਡੀ ਕਿਸਮਤ ਵੀ ਲਿਖਿਆ ਗਿਆ ਕਿ ਅਸੀਂ ਸੜਕਾਂ ਤੇ ਧੱਕੇ ਹੀ ਖਾਣੇ ਨੇ ਤੇ ਸਰ ਕਾਂ ਸੜਕਾਂ ਤੇ ਰਲ ਕੇ ਰੋਲਾ ਪਾ ਕੇ ਹੀ ਆਪਣਾ ਕੋਈ ਕੰਮ ਕਰਵਾਣਾ ਹੈਗਾ। ਤੋਂ ਇਸ ਕਰਕੇ ਹੁਣ ਤੇ ਜੋ ਵੀ ਹੈ ਅੱਜ ਤੁਸੀਂ ਭਰਾਵਾਂ ਨੇ ਸਾਡਾ ਸਾਥ ਦੇਣਾ। ਅਸੀਂ ਇੱਥੋਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਜਾਵਾਂਗੇ ਔਰ ਪੂਰੀ ਸ਼ਾਂਤੀ ਦੇ ਨਾਲ ਜਾਵਾਂਗੇ। ਅਸੀਂ ਲੜਾਈ ਵਾਲੇ ਪਾਸੇ ਨਹੀਂ ਧੁਰਦੇ। ਅਸੀਂ ਸਿਰਫ ਇਹ ਕਹਿੰਦੇ ਆ ਕਿ ਸਾਨੂੰ ਇੰਨੀਆਂ ਚਿੱਠੀਆਂ ਤੁਸੀਂ ਪਾਈਆਂ ਲਿਖਤੀ ਰੂਪਈ ਚਿੱਠੀਆਂ ਦਿੱਤੀਆਂ। ਕੋਈ ਜ਼ਬਾਨੀ ਕਲਾਮੀ ਨਹੀਂ ਹੈ ਜਿੰਨੇ ਲਿਖਤੀ ਰੂਪ ਇਹ ਸਭ ਕੁਝ ਹੈ ਜੇ ਤੇ ਤੁਸੀਂ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਡੇ ਲੋਕਾਂ ਦੇ ਕੰਮ ਕਰਵਾਉਣੇ ਨੇ ਉਹਨਾਂ ਦੇ ਮੁਢਬ ਸੇਵੇ ਦੇ ਕੰਮ ਕਰਨੇ ਨੇ ਸਾਡੇ ਕਾਰਡ ਬਹਾਲ ਕਰਨੇ ਨੇ ਫਿਰ ਤੇ ਠੀਕ ਹੋਏਗਾ ਜੇ ਸਾਡੇ ਕਾਟਾਂ ਦੀ ਤੁਹਾਨੂੰ ਕੋਈ ਅੜਚਾ ਨਾ ਜਿਨ੍ਹਾਂ ਮੁਲਾਜ਼ਮਾਂ ਨੇ ਕਾਰਡ ਬੜਾਏ ਜਿਨ੍ਹਾਂ ਅਸਰਾਂ ਦੇ ਚਾਇਨ ਹੈਗੇ ਉਹਨਾਂ ਅਸਰਾਂ ਨੂੰ ਸਸਪੈਂਡ ਕਰੋ ਉਹਨਾਂ ਕੋਲ ਸਾਰਾ ਕੁਝ ਪੂਰਾ ਕਰੋ ਫੇ ਤੂੰ ਸੀ ਇਹਨਾਂ ਦੇ ਕਾਰਡ ਕਿਉਂ ਬੜਾਏ ਨਾ ਕਿ ਸਾਨੂੰ 40 41 ਸਾਲਾਂ ਬਾਅਦ ਸਾਨੂੰ ਕ੍ਰੇਡ ਕ੍ਰੇਡ ਕੇ ਸਾਡੇ ਜਕਮਾ ਤੇ ਨਮਕ ਪਾਣ ਦੀ ਕੋਸ਼ਿਸ਼ ਨਾ ਕਰੋ ਆਈ ਯਾ ਤੇ ਸਾਨੂੰ ਮੁੱਖ ਮੰਤਰੀ ਸਾਹਿਬ ਟਾਈਮ ਦੇਣਗੇ ਸਾਡੇ ਕੰਮ ਪੂਰੇ ਕਰਨ ਦੀ ਵਾਅਦਾ ਕਰਨਗੇ ਨਹੀਂ ਤੇ ਫਿਰ ਜੋ ਹੋਏਗਾ ਉਹਦੀ ਜਿੰਮੇਵਾਰੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਦੀ ਹੋਏਗੀ ਤੇ ਆਈ ਤੋਂ ਬਾਅਦ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਲੁਧਿਆਣੇ ਦੇ ਵਿੱਚ ਪੂਰੇ ਪੰਜਾਬ ਨੂੰ ਬੁਲਾ ਕੇ ਔਰ ਅਸੀਂ ਇੱਕ ਵੱਡੀ ਲੜਾਈ ਦਾ ਜੜਾ ਹੈਗਾ ਐਲਾਨ ਕਰਾਂਗੇ ਜੇ ਸਾਡੀਆਂ ਬੀਬੀਆਂ ਕੋਈ ਉਥੇ ਵਿਧਵਾ ਬੀਬੀਆਂ ਜਾ ਕੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਤੇਲ ਪਾਉਂਦੀਆਂ ਆਤਮਦਾ ਕਰਦੀਆਂ ਕੁਝ ਕਰਦੀਆਂ ਉਹਦੀ ਜੰਮਵਾਰੀ ਵੀ ਇਸ ਸਰਕਾਰ ਦੀ ਹੋਏਗੀ ਇਹਨੂੰ ਪਬਲਿਕ ਦੇ ਸਾਹਮਣੇ ਔਰ ਖਾਸ ਕਰਕੇ ਤੁਹਾਡੀ ਮੀਡੀਆ ਦੇ ਸਾਹਮਣੇ ਜਵਾਬ ਦੇਣਾ ਪਏਗਾ ਕਿ ਮੈਂ ਨਾ ਬੀਬੀਆਂ ਨੂੰ 41 ਸਾਲਾਂ ਬਾਅਦ ਇਹਨਾਂ ਦੁਖੀ ਕਿਉਂ ਕੀਤਾ ਕਿ ਆਪਣੀ ਜਾਨ ਕੋਈ ਸੁੱਖ ਨਾਲ ਨਹੀਂ ਦਿੰਦਾ ਹੈਗਾ ਕੋਈ ਬਹੁਤ ਦੁਖੀ ਹੋਏਗਾ ਤਾਂ ਹੀ ਕੋਈ ਆਪਣੀ ਜਾਨ ਦੇਣ ਦੀ ਗੱਲ ਕਰਦਾ ਹੋ ਜੀ ਉਹ ਨਾਮ ਕਹਿ ਜਿਓਂਗਾ ਗੁਰਦੀਪ ਘਰ ਮੈਂ ਸੁਰਜੀਤ ਸਿੰਘ ਗੁਰਦੀਪ ਆ ਸਾਰੇ ਸਮੂਹੇ ਟੀਮ ਹੈਗੀ ਸਾਰੇ ਬਾਕੀ ਨਾਮ ਦਰ ਭੇਜ ਦਨੇ ਆ ਅਸੀਂ ਐ ਬੱਲੰਗਰ ਸ਼ਕਲ ਦੀ ਚਾਪ ਮੰਫਰ ਅੱਗੇ ਚੱਲਦੇ ਆ ਗੁਰਦੀਪ ਗੁਰਦੀਪ ਚੰਗਾਪੁਰ ਵਿਲਫੇਅਰ ਸੁਸਾਇਟੀ ਦੀ ਇਸਤਰੀ ਵਿੰਗ ਦੀ ਪ੍ਰਧਾਨ ਨੇ ਸਰਦਾਰ ਸੁਰਜੀਤ ਸਿੰਘ ਮੁੱਖ ਪ੍ਰਧਾਨ ਨੇ ਜਿਹੜੇ ਇਸ ਸੁਸਾਇਟੀ ਦੀ ਗੱਲ ਕਰ ਲਈ ਆਪਾਂ ਕਰ ਲਈਏ ਤੇ ਆਪਾਂ ਫਿਰ ਉਧਰ ਚੱਲਣਾ ਅੱਧਾ ਘੰਟਾ ਤੱਕ ਆਪਾਂ ਤੋਂ ਚੱਲਦੇ ਆ ਦੁਰਦਾ ਜੀ ਅੰਮ੍ਰਿਤ ਗੋਠੀ ਬਦਾਂ ਜੀ ਕਿੰਨੇ ਵਜੇ ਸੇ ਨਿਕਲਦੇ ਆ ਅਬ ਨਿਕਲਦੇ ਪਹਿਲੇ ਅੱਧਾ ਘੰਟੇ ਮੈਂ ਅੱਧਾ ਹਾਂ ਬੱਲੰਗਰ ਸ਼ਕਲ ਚੱਲ